ਝੂਠ ਔਰ ਕੁਫਰ ਤੋਲਣ ਦੀ ਇੰਤਹਾ ਹੁੰਦੀ ਹੈ। ਤਕਰੀਬਨ ਚਾਰ ਸਤੰਬਰ ਨੂੰ ਸਾਨੂੰ ਪਤਾ ਚੱਲਿਆ ਕਿ ਸਾਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਿਹਾ ਕਿ ਨਗਰ ਕੀਰਤਨ ਤੁਹਾਡਾ ਫਲਾਣੀ ਤਰੀਕ Delhi ਵਾਇਆ ਗੁੜਗਾਉਂ ਤੋਂ ਪਹੁੰਚ ਰਿਹਾ Delhi. ਉਹਨੂੰ ਉਹਨਾਂ ਨੇ ਕਿਹਾ ਬਈ ਜਾ ਕੇ ਤੁਸੀਂ Delhi ਕਮੇਟੀ ਨੂੰ ਦੱਸ ਦਿਓ ਬਈ ਸਾਡਾ ਨਗਰ ਕੀਰਤਨ ਜਿਹੜਾ ਆਉਣਾ ਉਹਦਾ ਫਲਾਣੀ ਫਲਾਣੀ ਜਗ੍ਹਾ ਠਹਿਰਾਅ ਹੋਣਾ। ਅੱਗੋਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਬੰਦੇ ਗਏ ਸਨ, ਹੰਕਾਰ ਦੀ ਇੰਤਹਾ ਹੈਗੀ। ਇਹ ਉਹਨਾਂ ਨੂੰ ਕਹਿੰਦਾ ਤੁਸੀਂ ਮੇਰੇ ਬਰਾਬਰ ਦੇ ਨਹੀਂ ਹੋ, ਤੁਹਾਡਾ ਕੋਈ ਹੱਕ ਨਹੀਂ ਕਿ ਮੇਰੇ ਨਾਲ ਆ ਕੇ ਗੱਲ ਕਰੋ ਕਰੋ ਜਿਹੜੇ ਮੇਰੇ ਬਰਾਬਰ ਦੇ ਬੰਦੇ ਨੇ ਉਹ ਮੇਰੇ ਨਾਲ ਗੱਲ ਕਰਨ। ਤੇਰਾ ਕੀ ਮਤਲਬ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਹੈਗੇ ਇੱਥੇ Delhi ਮਿਸ਼ਨ ਦੇ ਵਿੱਚ ਇੰਚਾਰਜ, ਉਹ ਤੇਰੇ ਕੋਲ ਗਏ ਤਾਂ ਉਹਨਾਂ ਜੀ ਮੈਂ ਤੁਹਾਡਾ ਮੇਰਾ ਲੈਵਲ ਨਹੀਂ ਹੈ। ਤੂੰ ਕਹਿ ਸਕਦਾ ਸੈਂ ਤੁਸੀਂ ਸਿਰ ਮੱਥੇ ਤੇ, ਪਰ ਮੈਨੂੰ ਇਹ ਚਿੱਠੀ ਪ੍ਰਧਾਨ ਕੋਲ ਲਿਖਾ ਕੇ ਦਿਓ। ਜੇ ਤੂੰ ਨਾਨਕ ਪਿਆਓ ਸਾਹਿਬ ਔਰ ਗੁਰਦੁਆਰਾ ਰਕਾਬਗੰਜ ਸਾਹਿਬ ਨਗਰ ਕੀਰਤਨ ਪਾਉਣ ਦੇ ਕੋਈ ਖਲਬਲੀ ਮਚਾਈ, ਕੋਈ ਨੁਕਤਾਚੀਨੀ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾ ਰਹੀ ਹੈ ਔਰ ਅਸਾਮ ਤੋਂ ਨਗਰ ਕੀਰਤਨ ਸ਼ੁਰੂ ਹੋਇਆ ਹੋਇਆ ਹੈ, ਉਸ ਨੂੰ ਇੱਥੇ ਪਹੁੰਚਣ ਤੋਂ ਬਾਅਦ ਕਿਸੇ ਕਿਸਮ ਦੀ ਖਰਾਬੀ ਕੀਤੀ ਤਾਂ Delhi ਦੀ ਸੰਗਤ ਅਸੀਂ ਕਹਿ ਰਹੇ ਹਾਂ ਤੈਨੂੰ ਬਰਦਾਸ਼ਤ ਨਹੀਂ ਕਰਾਂਗੇ। ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੇ ਉੱਤੇ ਹੈ ਜੀ, ਤੁਹਾਨੂੰ ਉੱਥੇ ਠਹਿਰਾਉਣ ਵਾਸਤੇ ਜਗ੍ਹਾ ਦੇਣੀ ਪਏਗੀ ਔਰ ਹੁਣੇ ਹੀ ਬੁੱਕ ਕਰ ਲਓ। ਗੁਰਦੁਆਰਾ ਲੱਖੀ ਸ਼ਾਹ ਵੰਜਾਰਾ ਅੱਜ ਕੀਰਤਨ ਸਮਾਗਮ ਹੋਏਗਾ, ਗੁਰਮਤਿ ਸਮਾਗਮ ਹੋਏਗਾ। ਤੁਸੀਂ ਸਾਡੀ ਹਾਜ਼ਰੀ ਨਹੀਂ ਵੇਖਣਾ ਚਾਹੁੰਦੇ, ਅਸੀਂ ਨਹੀਂ ਆਉਂਦੇ। ਤੁਸੀਂ ਸ਼੍ਰੋਮਣੀ ਕਮੇਟੀ ਨੂੰ ਗੁਰਮਤਿ ਸਮਾਗਮ ਦੀ ਆਗਿਆ ਨਹੀਂ ਦਿੰਦੇ, ਨਾ ਦਿਓ, ਆਪ ਕਰੋ। ਸਾਨੂੰ ਉੱਥੇ ਗੁਰਮਤਿ ਸਮਾਗਮ ਕਰਾਉਣ ਦੀ ਹੈਗੀ ਗੱਲ, ਕੌਣ ਕਰੇ ਕੌਣ ਨਾ ਕਰੇ ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਾਡੀ ਕੋਈ ਕਹਾਣੀ ਤੇ ਮੈਲ ਨਹੀਂ ਲੱਗਣੀ ਜੀ ਅਸੀਂ ਜੀ ਅਸੀਂ ਨਹੀਂ ਕੀਤਾ ਤੇ ਇਹਨਾਂ ਨੇ ਕੀਤਾ, ਕਰੋ। ਸਾਡਾ ਮਕਸਦ ਪੰਜੀ ਤਰੀਕ ਨੂੰ ਜਦ ਨਗਰ ਕੀਰਤਨ ਰਕਾਬਗੰਜ ਸਾਹਿਬ ਆਏਗਾ ਉਸ ਵਕਤ ਉੱਥੇ ਗੁਰਮਤਿ ਸਮਾਗਮ ਹੋਣਾ ਚਾਹੀਦਾ, ਜਿੱਥੇ ਸੰਗਤ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰ ਸਕੇ। ਔਰ ਛੱਬੀ ਤਰੀਕ ਨੂੰ ਜਦ ਇਹ ਨਗਰ ਕੀਰਤਨ ਤਿਲਕ ਨਗਰ ਵੱਲ ਜਾਏਗਾ ਤਾਂ ਉਸ ਨੂੰ ਸ਼ੁਰੂਆਤ ਕਰਨ ਵਿੱਚ ਵੀ ਸੰਗਤ ਆਪਣਾ ਸ਼ਰਧਾ ਔਰ ਸਤਿਕਾਰ ਭੇਟ ਕਰ ਸਕੇ। श्रोमणी कमेटी का आपसे क्या टकराव है? जो नगर कीर्तन लेके आ रहे हैं वो नगर कीर्तन निकालेंगे, वो वो निकल रहा है, उसको कोई रोक नहीं सकता। सारी सिंह सभा, सारे डेरे हमें पूरा सहयोग दे रहे हैं। नानक प्याऊ में जैसे हमने नगर कीर्तन निकाला था जब पाकिस्तान जाना था, उसको भी हमने नानक प्याऊ से निकाला था, वही आप निकालेंगे वहाँ से। इसको कोई रोक नहीं सकता। तेरे में अहंकार की बू है, तू उसको पूरा करके देख और तेरा हशर क्या होता है वो तू देख लियो। गुरु तेग बहादुर साहब तेरा हशर क्या करते हैं।
एक पत्र आपकी तरफ से लिखा गया है Delhi सिख गुरुद्वारा मैनेजमेंट कमेटी के अध्यक्ष हरमीत सिंह कालका को कि जो यात्रा आ रही है SGPC की, उसके लिए जगह दी जाए उसके सम्मान के लिए। किस तरीके से देखते हैं आप?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਂ ਇਹੋ ਜਿਹੇ ਅਨਾੜੀ ਬੰਦਿਆਂ ਦੇ ਬੋਲਣ ਦੇ ਉੱਤੇ ਕਦੇ ਇੰਟਰਵਿਊ ਦਿੱਤਾ ਨਹੀਂ ਆਪਣਾ, ਪਰ ਮੈਨੂੰ ਇਸ ਵਾਸਤੇ ਹੋਣਾ ਵੀ ਝੂਠ ਔਰ ਕੁਫਰ ਤੋਲਣ ਦੀ ਇੰਤਹਾ ਹੁੰਦੀ ਹੈ। ਤਕਰੀਬਨ ਚਾਰ ਸਤੰਬਰ ਨੂੰ ਸਾਨੂੰ ਪਤਾ ਚੱਲਿਆ ਕਿ ਸਾਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਿਹਾ ਕਿ ਨਗਰ ਕੀਰਤਨ ਤੁਹਾਡਾ ਫਲਾਣੀ ਤਰੀਕ Delhi ਵਾਇਆ ਗੁੜਗਾਉਂ ਤੋਂ ਪਹੁੰਚ ਰਿਹਾ Delhi. ਅਸੀਂ ਫੌਰਨ ਆਪਣੇ ਅਕਾਲੀ ਦਲ ਦੇ ਮੈਂਬਰਾਂ ਦੀ ਮੀਟਿੰਗ ਲਾਈ, ਤਕਰੀਬਨ ਤਿੰਨ ਸੌ ਤੋਂ ਉੱਪਰ ਬੰਦੇ ਹਾਜ਼ਰ ਸਨ ਤੇ ਸਾਰਾ ਰੂਪ ਰੇਖਾ ਤਿਆਰ ਕੀਤੀ ਤੇ ਨਾਲ ਹੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਸਿੱਖ ਮਿਸ਼ਨ ਹੈ ਸਾਡੇ ਦਫ਼ਤਰ ਦੇ ਉੱਪਰ, ਉਹਨੂੰ ਉਹਨਾਂ ਨੇ ਕਿਹਾ ਵੀ ਜਾ ਕੇ ਤੁਸੀਂ Delhi ਕਮੇਟੀ ਨੂੰ ਦੱਸ ਦਿਓ ਵੀ ਸਾਡਾ ਨਗਰ ਕੀਰਤਨ ਜਿਹੜਾ ਆਉਣਾ ਉਹਦਾ ਫਲਾਣੀ ਫਲਾਣੀ ਜਗ੍ਹਾ ਠਹਿਰਾਅ ਹੋਣਾ। ਉਸ ਦਿਨ ਕਾਲਕਾ ਉੱਥੇ ਨਹੀਂ ਸੀ। ਜਸਬੀਰ ਸਿੰਘ ਲੌਂਗੋਵਾਲ ਤੇ ਦੂਸਰਾ ਤੇ ਇੱਕ ਵਿਜੇ ਸਿੰਘ ਜਿਹੜਾ ਸੈਕਟਰੀ ਸੀ ਸ਼੍ਰੋਮਣੀ ਕਮੇਟੀ ਦਾ, ਉਹਨਾਂ ਨੇ ਜਾ ਕੇ ਉਹਨਾਂ ਨੇ ਕਿਹਾ। ਬਤੌਰ ਵਿਜੇ ਸਿੰਘ ਦੇ ਇਹ ਕੋਈ ਮੇਰੇ ਮੁਤਲਕ ਅੱਛਾ ਨਹੀਂ ਬੋਲੇ, ਪਰ ਉਸਨੇ ਇਹਨਾਂ ਨੂੰ ਬੜੇ ਤਗੜੇ ਜਵਾਬ ਦਿੱਤੇ। ਗੱਲ ਹੈਗੀ ਕਿ ਮੈਂ ਦੁਬਾਰਾ ਇਹਨਾਂ ਨੂੰ ਕਿਹਾ ਬਈ ਪੰਜੀ ਤਰੀਕ ਨੇੜੇ ਆ ਰਹੀ ਹੈ, ਤੁਸੀਂ ਜਾ ਕੇ ਗੱਲ ਕੀਤੀ ਹੈਗੀ ਕਿ ਨਹੀਂ? ਅੱਗੋਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਬੰਦੇ ਗਏ ਸਨ, ਹੰਕਾਰ ਦੀ ਇੰਤਹਾ ਹੈਗੀ। ਇਹ ਉਹਨਾਂ ਨੂੰ ਕਹਿੰਦਾ ਤੁਸੀਂ ਮੇਰੇ ਬਰਾਬਰ ਦੇ ਨਹੀਂ ਹੋ, ਤੁਹਾਡਾ ਕੋਈ ਹੱਕ ਨਹੀਂ ਕਿ ਮੇਰੇ ਨਾਲ ਆ ਕੇ ਗੱਲ ਕਰੋ ਕਰੋ ਜਿਹੜੇ ਮੇਰੇ ਬਰਾਬਰ ਦੇ ਬੰਦੇ ਨੇ ਉਹ ਮੇਰੇ ਨਾਲ ਗੱਲ ਕਰਨ। ਜਦ ਮੈਨੂੰ ਉਹਨਾਂ ਨੇ ਆ ਕੇ ਦੱਸਿਆ ਬਈ, ਮੈਂ ਕਿਹਾ ਇਹ ਤੇ ਐਰੋਗੈਂਸੀ ਦੀ, ਹੰਕਾਰ ਦੀ ਇੰਤਹਾ ਹੈਗੀ ਤੇ Delhi ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਔਰ Delhi ਕਮੇਟੀ ਚੌਦਾਂ ਪੰਦਰਾਂ ਸਾਲ ਪ੍ਰਧਾਨਗੀ ਕੀਤੀ ਹੈ, ਸੇਵਾ ਕੀਤੀ ਹੈ, ਮੇਰਾ ਫਰਜ਼ ਬਣਦਾ ਸੀ ਕਿ ਮੈਂ ਉਹਨੂੰ ਚਿੱਠੀ ਲਿਖਾਂ। ਔਰ ਮੈਨੂੰ ਇਹ ਨਹੀਂ ਸਮਝ ਆਈ ਵੀ ਚਿੱਠੀ 'ਚ ਮੈਂ ਤੇਰੇ ਖਿਲਾਫ ਕਿਹੜੀ ਗੱਲ ਲਿਖੀ ਹੈ। ਮੈਂ ਇਸ ਇਸ ਦੇ ਜਿਹੜਾ ਇਹਨੇ ਕੱਲ੍ਹ ਬਾਈਟ ਦਿੱਤੀ, ਉਹ ਤੋਂ ਮੈਂ ਸਮਝ ਗਿਆ ਕਿ ਇਹਨੂੰ ਅੰਗਰੇਜ਼ੀ ਆਉਂਦੀ ਨਹੀਂ, ਪਤਾ ਨਹੀਂ ਦਸਵੀਂ ਪਾਸ ਹੈ ਕਿ ਬਾਰ੍ਹਵੀਂ ਪਾਸ ਹੈ, ਇਹਨੂੰ ਆਉਂਦੀ ਨਹੀਂ। ਮੈਂ ਲਫ਼ਜ਼ ਐਰੋਗੈਂਟ ਜ਼ਰੂਰ ਲਿਖਿਆ ਔਰ ਐਰੋਗੈਂਟ ਹੈ ਤੂੰ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇਰਾ ਕੀ ਮਤਲਬ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਹੈਗੇ ਇੱਥੇ ਦਿੱਲੀ ਮਿਸ਼ਨ ਦੇ ਵਿੱਚ ਇੰਚਾਰਜ, ਉਹ ਤੇਰੇ ਕੋਲ ਗਏ ਤੇ ਉਹਨਾਂ ਜੀ ਮੈਂ ਤੁਹਾਡਾ ਮੇਰਾ ਲੈਵਲ ਨਹੀਂ ਹੈ। ਤੂੰ ਕਹਿ ਸਕਦਾ ਸੈਂ ਤੁਸੀਂ ਸਿਰ ਮੱਥੇ ਤੇ, ਪਰ ਮੈਨੂੰ ਇਹ ਚਿੱਠੀ ਪ੍ਰਧਾਨ ਕੋਲ ਲਿਖਾ ਕੇ ਦਿਓ। ਅਸੀਂ ਤੇ ਪਹਿਲੇ ਹੀ ਫੈਸਲਾ ਕੀਤਾ ਸੀ ਬਈ ਇਹ ਸ਼੍ਰੋਮਣੀ ਕਮੇਟੀ ਦਾ ਫੰਕਸ਼ਨ ਹੈ, ਸ਼੍ਰੋਮਣੀ ਅਕਾਲੀ ਦਲ ਇਹਨਾਂ ਨੂੰ ਕੋਈ ਚਿੱਠੀ ਨਹੀਂ ਲਿਖੇਗਾ, ਨਾ ਇਹਨਾਂ ਨੇ ਸਾਡੀ ਗੱਲ ਮੰਨਣੀ ਤੇ ਨਾ ਅਸੀਂ ਲਿਖਣੀ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਕੱਲ੍ਹ ਤੂੰ ਝੂਠ ਔਰ ਕੁਫਰ ਤੋਲਣ 'ਚ ਇੰਤਹਾ ਕਰਤੀ ਹੈ। ਮੈਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦਾ। ਜੇ ਤੂੰ ਨਾਨਕ ਪਿਓ ਸਾਹਿਬ ਔਰ ਗੁਰਦੁਆਰਾ ਰਕਾਬਗੰਜ ਸਾਹਿਬ ਨਗਰ ਕੀਰਤਨ ਪਾਉਣ ਦੇ ਕੋਈ ਖਲਬਲੀ ਮਚਾਈ, ਕੋਈ ਨੁਕਤਾਚੀਨੀ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾ ਰਹੀ ਹੈ ਔਰ ਅਸਾਮ ਤੋਂ ਨਗਰ ਕੀਰਤਨ ਸ਼ੁਰੂ ਹੋਇਆ ਹੋਇਆ ਹੈ, ਉਸ ਨੂੰ ਇੱਥੇ ਪਹੁੰਚਣ ਤੋਂ ਬਾਅਦ ਕਿਸੇ ਕਿਸਮ ਦੀ ਖਰਾਬੀ ਕੀਤੀ ਤਾਂ ਦਿੱਲੀ ਦੀ ਸੰਗਤ, ਅਸੀਂ ਕਹਿ ਰਹੇ ਹਾਂ, ਤੈਨੂੰ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਉੱਥੇ ਕੋਈ ਕਰਨਾ ਬੇਸ਼ੱਕ ਕਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਜਿਹੜੇ ਹੰਕਾਰੀ ਤੇ ਤਕੱਬਰ ਦੇ ਭਰੇ ਹੋਏ ਇਹ ਪ੍ਰਧਾਨ ਹੈਗੇ, ਸਕੱਤਰ ਹੈਗੇ, ਇਹ ਸਮਝ ਲੈਣ ਸੰਗਤ ਅੱਗੇ ਤੁਹਾਡੀ ਔਕਾਤ ਇੱਕ ਪੈਸੇ ਦੀ ਨਹੀਂ ਹੈਗੀ। ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੇ ਉੱਤੇ ਹੈਂ ਜੀ, ਤੁਹਾਨੂੰ ਉੱਥੇ ਠਹਿਰਾਉਣ ਵਾਸਤੇ ਜਗ੍ਹਾ ਦੇਣੀ ਪਏਗੀ ਔਰ ਹੁਣੇ ਹੀ ਬੁੱਕ ਕਰ ਲਓ। ਗੁਰਦੁਆਰਾ ਲੱਖੀ ਸ਼ਾਹ ਵੰਜਾਰਾ ਅੱਜ ਕੀਰਤਨ ਸਮਾਗਮ ਹੋਏਗਾ, ਗੁਰਮਤਿ ਸਮਾਗਮ ਹੋਏਗਾ। ਤੁਸੀਂ ਸਾਡੀ ਹਾਜ਼ਰੀ ਨਹੀਂ ਵੇਖਣਾ ਚਾਹੁੰਦੇ, ਅਸੀਂ ਨਹੀਂ ਆਉਂਦੇ, ਤੁਸੀਂ ਕਰਾ ਲਓ ਉੱਥੇ ਗੁਰਮਤਿ ਸਮਾਗਮ। ਕਹੋ ਜੀ ਇਹ ਗੁਰਮਤਿ ਸਮਾਗਮ ਦਿੱਲੀ ਕਮੇਟੀ ਵੱਲੋਂ ਹੋਏਗਾ, ਕਰੋ। ਸਾਨੂੰ ਤਾਂ ਕੀ ਹੈ, ਸਾਨੂੰ ਤਾਂ ਕੋਈ ਅਸਰ ਨਹੀਂ। ਸਾਡੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਤੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਬੜੀ ਸ਼ਰਧਾ ਸਤਿਕਾਰ ਨਾਲ ਮਨਾਉਣਾ ਚਾਹੀਦਾ। ਕੋਈ ਵੀ ਦਿੱਲੀ ਦਾ ਸਿੱਖ ਐਸਾ ਨਾ ਰਵੇ ਜਿਹੜਾ ਇਹਨਾਂ ਸਮਾਗਮਾਂ 'ਚ ਨਾ ਪਹੁੰਚੇ ਔਰ ਨਗਰ ਕੀਰਤਨ 'ਚ ਆਪਣਾ ਸਜਦਾ ਤੇ ਆਪਣਾ ਅਕੀਦਾ ਭੇਟ ਕਰਨ ਲਈ ਨਾ ਆਵੇ। ਕਿਉਂ ਝੂਠ ਔਰ ਕੁਫਰ ਬੋਲਦਾ ਹੈ ਹਰ ਵਾਰ ਤੂੰ? ਹੈਂ, ਕਹਿੰਦਾ ਜੀ ਇਹ ਤੇ ਜੀ ਦੋ ਦੋ ਗੁਰਪੁਰਬ ਮਨਾਉਂਦੇ ਰਹਿਣ, ਦੋ ਦੋ ਉਹਦਾ ਨਾਂ ਕੀ ਹੈ, ਸੰਗਰਾਂਦਾਂ ਮਨਾਉਂਦੇ ਰਹਿਣ। ਜਾਂ ਗਿਆਨੀ ਰਣਜੀਤ ਸਿੰਘ ਬੈਠਾ ਹੋਇਆ ਹੀ ਨਹੀਂ, ਉਸ ਕੋਲ ਕੁਹਾ ਕੇ ਦੇ, ਲਿਖ ਕੇ ਦੇ ਬਈ ਫਲਾਣੇ ਵਕਤ Sarna ਨੇ ਆਪਣੇ ਪ੍ਰਬੰਧ ਲਈ ਦੋ ਦੋ ਸੰਗਰਾਂਦਾਂ ਮਨਾਈਆਂ, ਲੈ ਲਿਖਾ ਕੇ ਦੇ, ਮਾਫੀ ਮੰਗ ਜੇ ਦਿਨ ਨਾ ਲਿਖਾ ਕੇ ਦਿੱਤਾ ਤਾਂ। ਔਰ ਗਿਆਨੀ ਰਣਜੀਤ ਸਿੰਘ ਕਵੇ ਫਿਰ ਗੱਲ ਮੈਂ ਕਰਾਂਗਾ। ਆਪਣਾ ਕੁਫਰ ਤੋਲਣਾ ਬੰਦ ਕਰ ਦਿਓ, ਬੜੀ ਸ਼ਰਧਾ ਤੇ ਸਤਿਕਾਰ ਨਾਲ ਇਸ ਗੁਰਪੁਰਬ ਨੂੰ ਦਿੱਲੀ ਦੀ ਸੰਗਤ ਨੂੰ ਮਨਾਉਣ ਦਿਓ। ਤੂੰ ਕਹਿੰਦਾ ਜੀ ਮੇਰੀ ਰੋਜ਼ ਧਾਮੀ ਸਾਹਿਬ ਨਾਲ ਗੱਲ ਹੁੰਦੀ ਹੈ। ਜੇ ਤੇਰੀ ਰੋਜ਼ ਗੱਲ ਹੁੰਦੀ ਹੈ ਤੇ ਤੂੰ ਪੁੱਛਿਆ ਕੋਈ ਨਹੀਂ ਜੀ ਤੁਹਾਡੀ ਕਮੇਟੀ ਵੱਲੋਂ ਮੈਨੂੰ ਚਿੱਠੀ ਆਈ ਹੈ, ਦੱਸੋ ਮੈਂ ਕਿ ਮੇਰੇ ਮੇਰੇ ਵਾਸਤੇ ਕੀ ਹੁਕਮ ਹੈਗਾ, ਕਿਉਂ ਨਹੀਂ ਕੀਤਾ ਜੀ? ਨਵਾਬ ਹੈ ਤੂੰ, ਕੌਣ ਹੈ ਤੂੰ?
ਸ਼੍ਰੋਮਣੀ ਕਮੇਟੀ ਕੋਲ ਤੇਰੀ ਰੋਜ਼ ਗੱਲਬਾਤ ਹੋਵੇ, ਫਿਰ ਤੂੰ ਇੱਕ ਵਾਰ ਆਪਣੀ ਬੈਠ ਕੇ ਮੇਰੇ ਪੰਜ ਵੱਡੀਆਂ ਸ਼ਖਸੀਅਤਾਂ ਮੇਰੇ 'ਚ ਬੈਠੀਆਂ ਹੋਈਆਂ ਜਿਹੜੀ ਮੇਰੀ ਰੋਜ਼ ਗੱਲਬਾਤ ਕਰਾ ਰਹੀਆਂ। ਮੈਂ ਇਹ ਕਹਿਣਾ ਚਾਹੁੰਦਾ, ਤੂੰ ਉਹਨਾਂ ਸ਼ਖਸੀਅਤਾਂ ਰਾਹੀਂ ਪੁੱਛ ਲੈਂਦਾ। ਕੱਲ੍ਹ ਪਰਸੋਂ ਗਏ ਤੇ ਤੂੰ ਉਹਨਾਂ ਨੂੰ ਕੋਰਾ ਜਵਾਬ ਦਿੱਤਾ ਜੀ, ਜਾਓ ਜੀ, ਤੁਹਾਡੀ ਔਕਾਤ ਨਹੀਂ ਹੈ ਕਿ ਮੇਰੇ ਨਾਲ ਗੱਲ ਕਰੋ, ਮੇਰੇ ਬਰਾਬਰ ਦੇ ਬੰਦੇ ਲਿਆਓ। ਇਹ ਐਰੋਗੈਂਸੀ ਨਹੀਂ ਹੈ, ਕੀ ਹੈਗਾ? ਦੂਸਰੀ ਗੱਲ, ਤੁਸੀਂ ਕਹਿ ਰਹੇ ਹੋ ਜੀ ਪੰਜੀ ਤਰੀਕ ਨੂੰ ਅਸੀਂ ਸਰਕਾਰ ਨੂੰ ਲੱਖੀ ਸ਼ਾਹ ਵਣਜਾਰਾ ਹਾਲ ਦੇਤਾ ਹੈ, ਜਦ ਕਿ ਅਸੀਂ ਇਨਫੋਰਮੇਸ਼ਨ ਤੁਹਾਡੇ ਕੋਲ ਚਾਰ ਜਾਂ ਪੰਜ ਸਤੰਬਰ ਦੀ ਦਿੱਤੀ ਹੋਈ ਹੈ। ਦਫ਼ਤਰ ਤੋਂ ਚਿੱਠੀ ਵੀ ਤੁਹਾਨੂੰ ਆ ਗਈ ਹੈ। ਉਹਨਾਂ ਦਾ ਆਪਣਾ ਲਹਿਜ਼ਾ ਹੈਗਾ ਵੀ ਉਹ ਕਹਿਣ ਤੋਂ ਬਾਅਦ ਦਫ਼ਤਰ ਦੀ ਚਿੱਠੀ ਭਿਜਵਾਉਂਦੇ ਨੇ। ਤੁਸੀਂ ਉਸ ਤੋਂ ਬਾਅਦ ਕਿਉਂ ਪੰਜੀ ਸਤੰਬਰ ਅਕਤੂਬਰ ਦਾ ਦੇ ਰਹੇ ਹੋ ਜੀ ਪੰਜਾਬ ਸਰਕਾਰ ਨੂੰ? ਪੰਜਾਬ ਸਰਕਾਰ ਦਾ ਕੋਈ ਹੱਕ ਨਹੀਂ ਕਿ ਕਲਚਰਲ ਪ੍ਰੋਗਰਾਮ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਉਸ ਸਮੇਂ ਕਰਾਵੇ ਜਦ ਸੰਸਾਰ ਭਰ ਦਾ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਰਿਹਾ ਹੋਵੇ। ਤੁਹਾਨੂੰ ਤਾਂ ਕਿਸ ਇੱਕ ਇੱਥੇ ਹੈ ਚਿੱਠੀ ਪਈ ਜੇ ਪੰਜਾਬ ਸਰਕਾਰ ਦੀ ਜਿਹੜੀ ਤੁਹਾਨੂੰ ਆਈ ਹੋਈ ਜੇ, ਇਹ ਫੋਟੋ ਕਾਪੀ ਜੇ ਮੇਰੇ ਕੋਲ। ਇਹ ਉਹੀ ਸੰਸਥਾ ਹੈ ਜਿਹਨੇ ਜੰਮੂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ ਮਨਾਇਆ ਸੀ ਤੇ ਗਾਣੇ ਨਾਚ ਕੀਤੇ ਸਨ। ਉਸੇ ਨੇ ਬਾਲੀ ਨੇ ਤੁਹਾਨੂੰ ਚਿੱਠੀ ਲਿਖੀ ਹੈ ਔਰ ਤੁਸੀਂ ਉਸ ਨੂੰ ਛੱਬੀ ਤਰੀਕ ਨੂੰ ਕਹਿ ਰਹੇ ਹੋ ਅੱਛਾ ਜੀ ਤੁਹਾਨੂੰ ਬੁੱਕ ਕਰਦੇ ਹਾਂ ਛੱਬੀ ਸਤੰਬਰ ਨੂੰ। ਸਾਡੇ ਅੱਗੇ ਝੂਠ ਬੋਲਦੇ ਹੋ, ਦੋ ਮਹੀਨੇ ਪਹਿਲੇ ਉਹਨਾਂ ਦਾ ਬੁੱਕ ਹੈ ਜੀ। ਕਿਸੇ ਕਾਸਟ ਤੇ ਨੌਵੇਂ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਉਂਦੇ ਹੋਇਆਂ ਕੋਈ ਕੰਜਰ ਪ੍ਰੋਗਰਾਮ ਜਿਹੜਾ ਗੁਰਦੁਆਰਾ ਰਕਾਬਗੰਜ ਲੱਖੀ ਸ਼ਾਹ ਵਣਜਾਰਾ ਚ ਨਹੀਂ ਹੋਣ ਦਿੱਤਾ ਜਾਏਗਾ। ਕੋਈ ਪੰਜਾਬ ਸਰਕਾਰ ਛੱਡ ਕੇ ਕੋਈ ਵੀ ਸਰਕਾਰ ਹੋਵੇ, ਗੁਰਪੁਰਬਾਂ ਦੇ ਮੌਕੇ ਤੇ ਉੱਤੇ ਪਹਿਲਾ ਹੱਕ ਸੰਗਤ ਦਾ, ਪਹਿਲਾ ਹੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, Delhi ਕਮੇਟੀ ਦਾ, ਕੋਈ ਇਸ ਨੂੰ ਰੋਕ ਨਹੀਂ ਸਕਦਾ। ਜਿਹੜੀ ਕੱਲ੍ਹ ਤੁਸੀਂ ਝੂਠ ਔਰ ਕੁਫਰ ਤੋਲਿਆ ਤੱਕ ਲਓ। ਔਰ ਮੈਂ ਹੁਣ ਕਹਿ ਦਿਆਂ, ਪੰਜੀ ਤਰੀਕ ਨੂੰ ਤੁਸੀਂ ਸਾਨੂੰ ਨਹੀਂ ਨਾ, ਸਾਡੀਆਂ ਸ਼ਕਲਾਂ ਨਹੀਂ ਦੇਖਣਾ ਚਾਹੁੰਦੇ ਹੋ, ਅਸੀਂ ਨਹੀਂ ਆਵਾਂਗੇ, ਮੱਥਾ ਟੇਕਾਂਗੇ, ਬੈਠ ਜਾਵਾਂਗੇ। ਤੁਸੀਂ ਸ਼੍ਰੋਮਣੀ ਕਮੇਟੀ ਨੂੰ ਗੁਰਮਤਿ ਸਮਾਗਮ ਦੀ ਆਗਿਆ ਨਹੀਂ ਦਿੰਦੇ, ਨਾ ਦਿਓ, ਆਪ ਕਰੋ। ਸਾਨੂੰ ਉੱਥੇ ਗੁਰਮਤਿ ਸਮਾਗਮ ਕਰਾਉਣ ਦੀ ਹੈਗੀ ਗੱਲ, ਕੌਣ ਕਰੇ ਕੌਣ ਨਾ ਕਰੇ ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਾਡੀ ਕੋਈ ਕਹਾਣੀ ਤੇ ਮੈਲ ਨਹੀਂ ਲੱਗਣੀ ਜੀ ਅਸੀਂ ਜੀ ਅਸੀਂ ਨਹੀਂ ਕੀਤਾ ਤੇ ਇਹਨਾਂ ਨੇ ਕੀਤਾ, ਕਰੋ। ਸਾਡਾ ਮਕਸਦ ਪੰਜੀ ਤਰੀਕ ਨੂੰ ਜਦ ਨਗਰ ਕੀਰਤਨ ਰਕਾਬਗੰਜ ਸਾਹਿਬ ਆਏਗਾ, ਉਸ ਵਕਤ ਉੱਥੇ ਗੁਰਮਤਿ ਸਮਾਗਮ ਹੋਣਾ ਚਾਹੀਦਾ ਜਿੱਥੇ ਸੰਗਤ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰ ਸਕੇ। ਔਰ ਛੱਬੀ ਤਰੀਕ ਨੂੰ ਜਦ ਇਹ ਨਗਰ ਕੀਰਤਨ ਤਿਲਕ ਨਗਰ ਵੱਲ ਜਾਏਗਾ, ਤਾਂ ਉਸ ਨੂੰ ਸ਼ੁਰੂਆਤ ਕਰਨ ਵਿੱਚ ਵੀ ਸੰਗਤ ਆਪਣਾ ਸ਼ਰਧਾ ਔਰ ਸਤਿਕਾਰ ਭੇਟ ਕਰ ਸਕੇ। ਕਿਸੇ ਚੀਜ਼ ਦੀ ਕਲੈਰਿਟੀ ਹੈ, ਕਰ ਲੈ, ਬੋਲ ਲੈ। ਬਹੁਤਾ ਤੈਨੂੰ ਚਾਹੇਗਾ, ਮੇਰੇ ਸਾਹਮਣੇ ਇੱਕ ਟੀਵੀ ਦੇ ਉੱਤੇ ਬੈਠ ਕੇ ਗੱਲ ਕਰ ਲੈ, ਤੇਰੇ ਪੜਛੇ ਨਾ ਲਾ ਤੇ ਪਰਮਜੀਤ ਸਿੰਘ ਮੇਰਾ ਨਾਂ ਨਹੀਂ ਹੈ। ਹੋਰ ਜਿਹੜੀਆਂ ਤੂੰ ਕਰਤੂਤਾਂ ਕਰਦਾ ਪਿਆ ਨਾ ਸਾਨੂੰ ਮੈਂਬਰੀ ਤੋਂ ਖਾਰਜ ਕਰਨ ਦੀਆਂ, ਜਾਂ ਕਰਕੇ ਵੇਖ ਲੈ ਜਰਾ, ਫਿਰ ਤੇਰਾ ਹਸ਼ਰ ਗੁਰੂ ਤੇਗ ਬਹਾਦਰ ਕੀ ਕਰੇਗਾ ਉਹ ਤੱਕ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
लेकिन Sarna साहब, क्या लगता है कि आपसी विवाद Delhi Delhi कमेटी और SGPC के बीच थमने का नाम नहीं ले रहा है? क्योंकि पिछले दिनों भी खबरें आई थी कि जो Delhi कमेटी है वो कहीं ना कहीं सहयोग जो है वो आपसी नहीं कर रही है।
देखो जी, बात सुनो, आप इसी की बात सुन लो। पहली बात तो ये है, तुमने गुरु तेग बहादुर साहब का शहीदी पुरब मनाना है चौबीस, पच्चीस और छब्बीस को, जिसका कल तुमने ऐलान भी किया है। श्रोमणी कमेटी का आपसे क्या टकराव है? जो नगर कीर्तन लेके आ रहे हैं वो नगर कीर्तन निकालेंगे, वो वो निकल रहा है, उसको कोई रोक नहीं सकता। सारी सिंह सभा, सारे डेरे हमें पूरा सहयोग दे रहे हैं। नानक प्याऊ में जैसे हमने नगर कीर्तन निकाला था जब पाकिस्तान जाना था, उसको भी हमने नानक प्याऊ से निकाला था, वही आप निकालेंगे वहाँ से। इसको कोई रोक नहीं सकता। तेरे में अहंकार की बू है, तू उसको पूरा करके देख, और तेरा हशर क्या होता है वो तू देख लियो। गुरु तेग बहादुर साहब तेरा हशर क्या करते हैं वो तू देख ले। कोई टकराव नहीं है। गुरपुरब शहीदी पुरब मनाने में किसी का कोई टकराव नहीं है। ये सिर्फ बताना चाहता मैं बड़ा पहलवान हूँ, मूछें ऊंची करके, कोई पहलवानी नहीं है। Gurbani तो के निवें सो गोरा होए, निवेगा को फल पाएगा, हैंकड़ मारेगा तो बस। मैं आपको गल कहना नहीं चाहता, क्यों बाल बच्चेदार है, कि तेरा सत्यानाश ना हो जाए। ਹੁਣ ਤੂੰ ਕਹਿੰਦਾ ਜੀ ਰੋਜ਼ ਮੇਰੀ ਪ੍ਰਧਾਨ ਸਾਹਿਬ ਨਾਲ ਗੱਲ ਹੁੰਦੀ ਹੈ। ਹੈਂ ਜੀ, ਪ੍ਰਧਾਨ ਸਾਹਿਬ ਨੇ ਤੁਹਾਡੀ ਗੱਲ ਕਰਨ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਜਿਹੜਾ ਤੁਸੀਂ ਨਗਰ ਕੀਰਤਨ ਕੱਢਣਾ ਨੂੰ ਤੁਹਾਨੂੰ ਇਜਾਜ਼ਤ ਵੀ ਦੇ ਦਿੱਤੀ ਹੈ ਤੇ ਕਹਤਾ ਜਾਓ ਕੱਢ ਲਓ, ਤੇ ਤੁਸੀਂ ਅੜਚਨ ਡਾਲਣ ਲੱਗੇ ਹੋ ਵੀ ਇੱਥੇ ਉਹਦਾ ਨਾਂ ਕੀ Delhi ਦੇ ਅਕਾਲੀ ਦਲ ਦੇ ਲੀਡਰਾਂ ਤੇ ਪ੍ਰਬੰਧ ਕਰ ਰਹੇ ਨੇ ਤੇ ਇਸ ਵਾਸਤੇ ਕਿਉਂ ਲੱਗੇ ਹੈ? ਇਹ ਹੰਕਾਰ, ਇਹ ਤੋਕਰ ਪੁਣਾ, ਇਹ ਕੱਢ ਦੇ, ਛੱਡ ਦੇ, ਘੱਟੋ ਘੱਟ ਤੀਹ ਨਵੰਬਰ ਤੱਕ ਛੱਡ ਦੇ।
तो उसको लेकर क्या कहेंगे आप?
देखिए जी, छब्बीस नौ को ये जीएम के पास चिट्ठी जा रही है, हैं जी, और तुम्हें मालूम नहीं है कि पच्चीस तारीख को यहाँ नगर कीर्तन आ रहा है और, और हमने श्रोमणी कमेटी ने दरखास्त दी है कि हम गुरमत समागम करना है। तू ये कह सकता है कि हम आपको गुरमत समागम करने की इजाज़त नहीं देते, ये गुरमत समागम, कीर्तन समागम हम खुद करेंगे, Delhi कमेटी खुद करेगी, कोई बात नहीं, खुद कर लो।
हमने तो गुरुमत समागम करना है उस रात को। हमें कोई स्टेज की भूख नहीं है, बिल्कुल। स्टेज हमारे पास ही और रहेगी बाईस से लेकर सताईस तक, घबरा नहीं।
सर, क्या क्रेडिट वाल लेने की जो है होड़ मची है?
देखिए जी, बड़ी सीधी बात है, अगर इसका दिमाग ठीक रहता है तो ये श्रोमणी गुरुद्वारा प्रबंधक कमेटी नहीं, ये समूचे सिख संगत का नगर कीर्तन है। दुनिया भर के सिखों के, ये किसी एक संस्था का नगर कीर्तन नहीं है। उस नगर कीर्तन में बाधा डालने में इसका कुछ नहीं बचेगा, कुछ भी। बाकी ये जो हमारे खिलाफ साजिशें गोंद रहा है ना, मैं इस समय छब्बीस अक्टूबर के बाद, सत्ताईस अक्टूबर के बाद ये जो मिल रहा है, इनको निकालो जी, इनको मेंबरी कैंसिल कर दो जी, इनको आगे इलेक्शन लड़ने दी, इन सब बातों का जवाब मैं दूंगा सत्ताईस अक्टूबर के बाद। तूने सत्ताईस अक्टूबर तक जो जोर लगाना लगा ले, जिसके पास जाना कर ले।